ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Medicine Free Life channel ਤੇ। ਦੋਸਤੋ, ਅਸੀਂ ਦਵਾਈਆਂ ਰਹਿਤ ਜ਼ਿੰਦਗੀ ਦੀ ਵਕਾਲਤ ਕਰਦੇ ਹਾਂ, ਉਸ ਤੇ ਕੰਮ ਕਰ ਰਹੇ ਹਾਂ। ਕਦਮ ਦਰ ਕਦਮ ਸਾਨੂੰ ਕਾਮਯਾਬੀ ਮਿਲ ਰਹੀ ਹੈ ਤੇ ਸਾਡੇ ਸੈਂਟਰ ਤੇ ਜਿੰਨੇ ਵੀ ਭੈਣ ਭਰਾ ਕੋਈ ਸਮੱਸਿਆ ਲੈ ਕੇ ਆਉਂਦੇ ਨੇ, ਦਿਨਾਂ ਵਿੱਚ ਠੀਕ ਹੋ ਜਾਂਦੇ ਨੇ, ਦਵਾਈਆਂ ਮੁਕਤ ਹੋ ਜਾਂਦੇ ਨੇ ਤੇ ਜ਼ਿੰਦਗੀ ਦਾ ਆਨੰਦ ਤੰਦਰੁਸਤੀ ਨਾਲ ਮਾਣਦੇ ਨੇ। ਸਾਡੇ ਸੈਂਟਰ ਅੱਜ ਆਏ ਨੇ ਪਿੰਡ ਕਮੱਗਰ, ਜ਼ਿਲ੍ਹਾ ਫਿਰੋਜ਼ਪੁਰ ਤੋਂ ਦਵਿੰਦਰ ਸਿੰਘ। ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਇਹਨਾਂ ਨਾਲ ਗੱਲਬਾਤ ਕਰਾਂਗੇ। ਗੱਲਬਾਤ ਤੇ ਜਾਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਜੇ ਫੇਸਬੁੱਕ ਤੇ ਦੇਖਦੇ ਹੋ ਤਾਂ ਫੋਲੋ ਜ਼ਰੂਰ ਕਰੋ। ਹਾਂਜੀ ਦਵਿੰਦਰ ਸਿੰਘ ਜੀ, ਜਦੋਂ ਤੁਸੀਂ ਸਾਡੇ ਕੋਲ ਆਏ ਸੀ ਤਾਂ ਕੀ ਸਮੱਸਿਆ ਸੀ ਤੁਹਾਡੀ?
ਸਾਨੂੰ ਭਾਜੀ ਦਮੇ ਦੀ ਪ੍ਰੋਬਲਮ ਸੀ ਜੀ।
ਦਮੇ ਦੀ, ਅਸਥਮਾ ਦੀ ਪ੍ਰੋਬਲਮ ਸੀ।
ਅਸਥਮਾ ਦੀ ਪ੍ਰੋਬਲਮ ਸੀ ਸਰ, ਸਾਹ ਲੈਣ ਦੀ ਬਹੁਤ ਦਿੱਕਤ ਆਉਂਦੀ ਸੀ ਜੀ।
ਠੀਕ ਹੈ।
ਮੰਨ ਲਓ ਜੇ ਕੋਈ ਰੋਟੀ ਵੀ ਖਾਂਦੇ ਸੀ ਤਾਂ ਬੁਰਕੀ ਫਸ ਜਾਂਦੀ ਸੀ।
ਰੋਟੀ ਖਾਂਦੇ ਮੁਰਕੀ ਫਸ ਜਾਂਦੀ।
ਬੁਰਕੀ ਫਸ ਜਾਂਦੀ। ਪਰ ਜਦੋਂ ਦੇ ਇੱਥੇ ਆਉਣ ਲੱਗੇ ਆ ਜੀ, ਉਹ ਪ੍ਰੋਬਲਮ ਬਿਲਕੁਲ ਹੀ ਖਤਮ ਹੋ ਗਈ ਹੈ ਜੀ। ਜੋ ਪੰਪ ਮੈਂ ਡੇਲੀ ਚੋਂ ਦੋ ਵਾਰੀ ਲੈਂਦਾ ਸੀ, ਸਵੇਰੇ ਔਰ ਸ਼ਾਮ ਨੂੰ ਜੀ, ਹੁਣ ਬਿਲਕੁਲ ਨਹੀਂ ਲੈਂਦੇ ਜੀ। ਮੈਨੂੰ ਉਹ ਪ੍ਰੋਬਲਮ ਬਿਲਕੁਲ ਹੈ ਨਹੀਂ ਜੀ।
ਦੋਸਤੋ, ਕਹਿੰਦੇ ਨੇ ਦਮਾ ਦਮ ਦੇ ਨਾਲ ਜਾਂਦਾ, ਪਰ ਯੋਗ ਇਸ ਧਾਰਨਾ ਨੂੰ ਗਲਤ ਸਾਬਤ ਕਰਦਾ। ਠੀਕ ਹੈ, ਪੁਰਾਣੀਆਂ ਗੱਲਾਂ ਸੀ, ਕੁਝ ਚੀਜ਼ਾਂ ਸਾਡੇ ਧਿਆਨ ਵਿੱਚ ਨਹੀਂ ਆਈਆਂ। ਯੋਗ ਅੱਜ ਦਾ ਨਹੀਂ, ਯੋਗ ਸਦੀਆਂ ਪੁਰਾਣਾ, ਪਰ ਉਹ ਅਸੀਂ ਜ਼ਿੰਦਗੀ 'ਚ ਅਪਣਾ ਨਹੀਂ ਸਕੇ, ਇਸ ਕਰਕੇ ਅਸੀਂ ਉਹਦੀ ਅਹਿਮੀਅਤ ਨੂੰ ਘੱਟ ਜਾਣਿਆ। ਹਾਂਜੀ, ਤੁਸੀਂ ਕਿੰਨੇ ਕੁ ਦਿਨਾਂ 'ਚ ਪੰਪ ਤੋਂ ਬਾਹਰ ਆ ਗਏ ਸੀ?
ਹਫਤੇ ਵਿੱਚ ਹੀ ਆ ਗਏ ਭਾਜੀ।
ਇੱਕ ਹਫ਼ਤੇ 'ਚ ਪੰਪ ਜਿਹੜਾ ਇਹਨਾਂ ਦਾ ਦੋ ਵਾਰ ਦੋ ਵਾਰ ਡੇਲੀ ਲੈਂਦੇ ਸੀ?
ਹਾਂਜੀ, ਸਵੇਰ ਸ਼ਾਮ ਜੀ।
ਸਵੇਰ ਸ਼ਾਮ ਲੈਂਦੇ ਸੀ। ਤੇ
ਜੇ ਨਹੀਂ ਲੈਂਦੇ ਸੀ ਬਹੁਤ ਦਿੱਕਤ ਆਉਂਦੀ ਸੀ ਭਾਜੀ।
ਬਹੁਤ ਦਿੱਕਤ ਆਉਂਦੀ ਸੀ। ਤੇ ਹੁਣ ਤੰਦਰੁਸਤ ਜ਼ਿੰਦਗੀ ਜਿਉ ਰਹੇ ਹੋ?
ਹਾਂ ਬਿਲਕੁਲ ਜੀ, ਬਿਲਕੁਲ।
ਦੋਸਤੋ, ਤੁਹਾਡਾ ਵੀ ਕੋਈ ਭੈਣ ਭਰਾ ਅਜਿਹੀ ਸਮੱਸਿਆ ਦੇ ਵਿੱਚ ਫਸਿਆ ਹੋਇਆ ਹੈ, ਉਹਨੂੰ ਰਾਹ ਨਹੀਂ ਦਿਸ ਰਿਹਾ, ਤਾਂ ਯੋਗ ਕੇਂਦਰ ਸਤੀਏ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਚੁਰਾਨਵੇਂ ਇੱਕ ਸੌ ਬਹੱਤਰ ਉਣੰਜਾ ਛੇ ਸੌ ਚਾਲੀ ਸਾਡਾ ਨੰਬਰ ਹੈ, ਸੰਪਰਕ ਕਰ ਸਕਦੇ ਹੋ। ਦਵਿੰਦਰ ਸਿੰਘ ਠੀਕ ਹੋਏ ਨੇ, ਤੁਸੀਂ ਵੀ ਠੀਕ ਹੋ ਸਕਦੇ ਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਸਾਡੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੁਹਾਡਾ ਬਹੁਤ ਬਹੁਤ ਧੰਨਵਾਦ।